ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਅੱਜ ਜਿਹੜਾ ਅਸੀਂ ਭਾਦਸੋਂ ਸ਼ਹਿਰ ਦੇ ਵਿੱਚ ਸਾਰਿਆਂ ਨੇ ਕੈਂਡਲ ਮਾਰਚ ਕੀਤਾ, ਇਹ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਸਾਡੇ ਨਿਹੱਥੇ ਭਰਾ, ਜਿਹੜੇ ਕਿ ਆਪਣਾ ਇੱਕ ਪਰਿਵਾਰਾਂ ਦੇ ਨਾਲ ਖੁਸ਼ੀਆਂ ਨੂੰ ਵੰਡਾਉਣ ਵਾਸਤੇ, ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ ਜੰਮੂ ਕਸ਼ਮੀਰ ਗਏ ਸੀ, ਉਹਨਾਂ ਦੇ ਨਿਹੱਥਿਆਂ ਦੇ ਉੱਤੇ ਜਿਹੜੇ ਪਾਕਿਸਤਾਨ ਚੋਂ ਆਏ ਵੇ ਅੱਤਵਾਦੀ, ਜਿਨ੍ਹਾਂ ਨੇ ਹਮਲਾ ਕਰਕੇ, ਹਮਲਾ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਜਿਹਦੇ ਨਾਲ ਜਿਹੜਾ ਹਿੰਦੂ, ਸਿੱਖ ਤੇ ਮੁਸਲਮਾਨ ਆਪਸ ਦੇ ਵਿੱਚ ਲੜਨ, ਕਿਉਂਕਿ ਉਹਨਾਂ ਨੇ ਪਹਿਲਾਂ ਉਹਨਾਂ ਦਾ ਨਾਂ ਪੁੱਛਿਆ, ਫਿਰ ਉਹਨਾਂ ਦਾ ਧਰਮ ਪੁੱਛਿਆ, ਉਸ ਤੋਂ ਬਾਅਦ ਉਹਨਾਂ ਦੇ ਕੱਪੜੇ ਲਹਾ ਕੇ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਪਰਿਵਾਰਾਂ ਦੇ ਸਾਹਮਣੇ। ਸਾਡੇ ਇੱਕ ਹਿੰਦੁਸਤਾਨ ਦਾ ਨੇਵੀ ਦੇ ਵਿੱਚ ਲੈਫਟੀਨੈਂਟ ਸੀ ਵਿਨੇ ਨਰਵਾਲ, ਜਿਨ੍ਹਾਂ ਦਾ ਹਜੇ 16 ਅਪ੍ਰੈਲ ਨੂੰ ਵਿਆਹ ਹੋਇਆ ਸੀ, ਉਹ ਆਪਣੇ ਪਤਨੀ ਦੇ ਨਾਲ ਉੱਥੇ ਹਨੀਮੂਨ ਤੇ ਗਏ ਸੀ। ਉਹਨਾਂ ਨੂੰ ਉਸ ਦੀ ਪਤਨੀ ਦੇ ਸਾਹਮਣੇ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ। ਬਾਕੀ ਵੀ ਉੱਥੇ ਕੋਈ ਨਹੀਂ ਦੇਖਿਆ ਕਿ ਇਹ ਉਮਰ ਦਾ, ਕੋਈ ਛੋਟੀ ਉਮਰ ਦਾ ਜਾਂ ਕੋਈ ਵੱਡੀ ਉਮਰ ਦਾ। ਮਾਵਾਂ ਆਪਣੇ ਜਵਾਕਾਂ ਨੂੰ ਲੱਭਦੀਆਂ ਫਿਰਦੀਆਂ ਸੀ, ਮਾਵਾਂ ਦੇ ਸਾਹਮਣੇ ਉਹਨਾਂ ਦੇ ਪਤੀ ਮਾਰੇ ਗਏ, ਉਹਨਾਂ ਦੇ ਪੁੱਤ ਮਾਰੇ ਗਏ, ਜਿਹਦੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ ਤੇ ਅਸੀਂ ਨਾਲ ਹਿੰਦੁਸਤਾਨ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ, ਪਾਕਿਸਤਾਨ ਦੇ ਖਿਲਾਫ ਅਤੇ ਇਹਨਾਂ ਅੱਤਵਾਦੀਆਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਇਹੀ ਜਿਹੀ ਜਿਹੜੀ ਘਿਨਾਉਣੀ ਜਿਹੜੀ ਘਟਨਾ ਹਿੰਦੁਸਤਾਨ ਦੇ ਵਿੱਚ ਨਾ ਵਾਪਰੇ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸਾਰੇ ਚਾਹੇ ਕੋਈ ਵੀ ਧਰਮ ਆ, ਉਹ ਸਾਰੇ ਭਾਈਆਂ ਵਾਂਗੂ, ਚਾਹੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰੇ ਭਾਈ ਭਾਈ ਦੀ ਤਰ੍ਹਾਂ ਰਹਿ ਰਹੇ ਨੇ। ਇਹ ਜਿਹੜਾ ਸਰਕਾਰਾਂ ਦੀਆਂ ਨਲਾਇਕੀ ਦੇ ਕਾਰਨ ਐਡੀ ਵੱਡੀ ਜਿਹੜੀ ਇਹ ਘਟਨਾ ਵਾਪਰੀ ਆ। ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਦੇ ਮੈਂ ਪ੍ਰਧਾਨ ਹੋਣ ਨਾਤੇ ਪਟਿਆਲਾ ਸਾਰੀ ਕਾਂਗਰਸ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ।
ਦੇਖੋ ਜੀ, ਅਸੀਂ ਦੁੱਖ ਦੀ ਘੜੀ ਦੇ ਵਿੱਚ ਖੜੇ ਹਾਂ। ਜਿੰਨਾ ਮੁਸਲਮਾਨ ਭਾਈਚਾਰਾ ਹੈ ਔਰ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਜਾਨੀ ਮਦਦ ਵੀ ਔਰ ਜਾਨੀ ਔਰ ਮਾਲੀ ਮਦਦ ਵੀ ਅਸੀਂ ਤੁਹਾਡੇ ਨਾਲ ਆ। ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਅਸਲ ਵਿੱਚ ਗੋਲੀ ਦਾ ਹੁਕਮ ਹੋਣਾ ਚਾਹੀਦਾ ਉਹਨਾਂ ਨੂੰ। ਜਿਵੇਂ ਉਹਨਾਂ ਨੇ ਪਰਿਵਾਰਾਂ ਨੂੰ ਖਤਮ ਕੀਤਾ ਨਾ, ਨਵੇਂ ਵਿਆਹਿਆ ਵਾ ਜੋੜਾ, ਸਾਡੀ ਭੈਣ ਵਿਧਵਾ ਕੀਤੀ ਹੈ, ਉੱਕਣੇ ਉਹਨਾਂ ਦੀਆਂ ਵੀ ਔਰਤਾਂ ਨੂੰ ਪਤਾ ਲੱਗੇ ਵੀ ਉਹ ਵਿਧਵਾ ਕੀ ਹੁੰਦੀ ਹੈ? ਅਸੀਂ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਕਿ ਉਹ ਨੇ, ਉਹਨਾਂ ਨੂੰ ਇਕੱਠੇ ਕਰਕੇ, ਜਿਵੇਂ ਮੁਸਲਮਾਨ ਧਰਮ ਦੇ ਵਿੱਚ ਹੈ ਵੀ ਜਿਹੜਾ ਕਿ ਜ਼ੁਲਮ ਕਰ ਰਿਹਾ ਹੈ, ਉਹਨੂੰ ਗੋਲੀ ਮਾਰ ਦਿੱਤੀ ਜਾਵੇ, ਇਸਲਾਮ ਧਰਮ ਦੇ ਵਿੱਚ ਹੈ। ਤੇ ਇਹੀ ਅਸੀਂ ਚਾਹੁੰਦੇ ਹਾਂ, ਸਰਕਾਰ ਤੋਂ ਮੰਗ ਮੰਗਦੇ ਹਾਂ ਵੀ ਉਹਨਾਂ ਨੂੰ ਕਿ ਜਿਹੜੀ ਜੰਮੂ ਦੇ ਵਿੱਚ ਹੋਇਆ ਤੇ ਉਹਨਾਂ ਨੂੰ ਸਰੇਆਮ ਬਾਜ਼ਾਰ ਦੇ ਵਿੱਚ ਖੜ ਕੇ, ਚੌਂਕ ਦੇ ਵਿੱਚ ਖੜ ਕੇ ਕੱਲੇ ਕੱਲੇ ਦੇ ਗੋਲੀ ਮਰੀ ਜਾਵੇ। ਐਂ ਪਤਾ ਲੱਗੇ ਵੀ ਮੁਸਲਮਾਨ ਭਾਈਚਾਰਾ ਤੇ ਮੁਸਲਮਾਨ ਇਸਲਾਮ ਇਹ ਚੀਜ਼ ਹੈ। ਸਾਨੂੰ ਜਿਹੜਾ ਕਿ ਬਦਨਾਮ ਕਰਨ ਲੱਗੇ ਹੋਏ ਨੇ ਮੁਸਲਮਾਨ ਨੂੰ, ਇਹ ਸਿਆਸਤਾਂ ਸਰਕਾਰਾਂ ਦੀਆਂ ਸਿਆਸਤਾਂ ਮੁਸਲਮਾਨਾਂ ਨੂੰ ਮੂਹਰੇ ਕਰਕੇ ਜਿਹੜੇ ਕਿ ਬੇਕਸੂਰ ਨੇ ਉਹਨਾਂ ਨੂੰ ਮਾਰਿਆ ਜਾਂਦਾ ਹੈ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਅਸੀਂ ਵਿਰੋਧਤਾ ਕਰਕੇ ਆਏ ਹਾਂ, ਅਸੀਂ ਉਹਨਾਂ ਦਾ ਅਫਸੋਸ ਦੀ ਘੜੀ ਅੱਜ, ਉਹ ਜਿਹੜੇ ਭੈਣਾਂ ਵਿਧਵਾ ਹੋ ਗਈਆਂ, ਅਸੀਂ ਹਿੱਕ ਤਾੜ ਕੇ ਅਸੀਂ ਤੁਹਾਡੇ ਨਾਲ ਆ, ਜਿੱਥੇ ਵੀ ਕਹੇਂਗੇ ਅਸੀਂ ਆਉਣ ਨੂੰ ਤੁਹਾਡੇ ਕੋਲ ਤਿਆਰ ਆ ਜੀ।